ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਵੀਰ ਲੱਖਾ ਮਾਨ। ਪੇਟ ਦੇ ਵਿੱਚ ਕੀੜੇ ਹੁੰਦੇ ਆਗੇ ਤੇ ਉਹ ਦਵਾਈਆਂ ਦੇ ਨਾਲ ਨਿਕਲਦੇ ਆ। ਇੱਕ ਆਪਾਂ ਦੇਸੀ ਤਰੀਕਾ, ਮੈਂ ਵੀਡੀਓ ਵੇਖੀ ਸੀ ਤੇ ਉਸ ਹਿਸਾਬ ਨਾਲ ਆਪਾਂ ਵੀ ਕੱਢ ਕੇ ਵੇਹਣੇ ਆ। ਪਾਨ ਦਾ ਪੱਤਾ ਲਿਆ ਹੈਗਾ ਆਪਾਂ ਤੇ ਵੀ ਜਿਸ ਤਰ੍ਹਾਂ 5-10 ਮਿੰਟ ਲੱਗਣਗੇ ਅੱਗੇ ਵੀ ਕੀੜੇ ਇੱਥੋਂ ਦੀ ਬਾਹਰ ਆ ਜਾਣਗੇ। ਪਾਨ ਦਾ ਪੱਤਾ ਲਿਆ ਤੇ ਇੱਕ ਸਰ੍ਹੋਂ ਦਾ ਤੇਲ ਲਿਆ। ਇਸ ਤਰ੍ਹਾਂ ਲੰਮਾ ਲੇਟ ਕੇ ਇਸ ਤਰ੍ਹਾਂ ਆਪਾਂ ਇਸ ਨੂੰ ਰੱਖ ਲੈਣਾ ਹੈਗਾ ਤੇ ਇਸ ਤਰ੍ਹਾਂ ਤੇਲ ਲਾ ਲੈਣਾ। ਤੇਲ ਲਾ ਕੇ ਐਸੇ ਕਰੀ ਜਾਣਾ ਬਸ। ਜੋ ਕੀੜੇ ਹੋਣਗੇ ਸਾਰੇ ਕਹਿੰਦੇ ਪਾਸਿਆਂ ਤੋਂ ਇਕੱਠੇ ਹੋ ਕੇ ਇੱਕ ਥਾਂ ਆ ਜਾਣਗੇ। ਆਪਾਂ ਐਸੇ ਐਸੇ ਕਰਨਾ। ਤੇ ਤੁਸੀਂ ਵੀ ਨਾਲ ਦੀ ਨਾਲ ਕਮੈਂਟ ਕਰਿਓ ਤੇ ਦੱਸਿਓ ਵੀ ਇਹ ਟ੍ਰਿਕ ਸਹੀ ਹੈ ਕਿ ਨਹੀਂ। ਤਜਰਬਾ ਕਰਕੇ ਵੇਹਣੇ ਆਂਗੇ। ਉਹਨਾਂ ਨੇ ਵੀਡੀਓ ਦੇ ਵਿੱਚ ਤਾਂ ਕੱਢ ਕੇ ਦਿਖਾਏ ਸੀ, ਹੁਣ ਆਪਾਂ ਸੱਚ ਜਾਂ ਝੂਠ ਸਾਰਾ ਕੁਝ ਪਤਾ ਲੱਗ ਜਾਊਗਾ ਇਹਦੇ ਵਿੱਚ, ਆਪਾਂ ਤੁਹਾਨੂੰ ਦੱਸ ਦਿੰਨੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਕਰ ਲਿਓ ਫੋਲੋ, ਜੇ YouTube ਤੇ ਵੇਖੋਗੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਇਸੇ ਤਰ੍ਹਾਂ ਆਪਾਂ ਕੀੜੇ ਕੱਢਣੇ ਆ, ਦਿਖਾ ਰਹੇ ਆ ਤੁਹਾਨੂੰ। 5-10 ਮਿੰਟ ਲੱਗਣਗੇ।
ਤੇਲ ਲਾ ਲਾ।
ਲਓ ਜੀ, ਹੁਣ ਆਪਾਂ ਦੇਖਦੇ ਹਾਂ ਵੀ ਕੀੜੇ ਉਹਨਾਂ ਨੇ ਵੀਡੀਓ ਤਾਂ ਦਿਖਾਈ ਸੀ ਕਿ ਨਿਕਲਿਆ ਕਿ ਨਹੀਂ ਨਿਕਲਿਆ। ਆ ਨੇੜੇ ਕਰਕੇ ਦਿਖਾ ਦੇ। ਕੋਈ ਇੱਥੇ ਕੀੜਾ ਨਹੀਂ, ਕੋਈ ਕੁਛ ਨਹੀਂ ਗਾ। ਐਵੇਂ ਸਾਰੀਆਂ ਫੇਕ ਵੀਡੀਓ ਹੁੰਦੀਆਂ ਗਾ, ਲੋਕਾਂ ਨੂੰ ਬੁੱਧੂ ਤੇ ਮੂਰਖ ਬਣਾਉਂਦੇ ਆ। ਇੱਕ ਪਾਨ ਦਾ ਪੱਤਾ ਕਿਸ ਤਰ੍ਹਾਂ ਪੇਟ ਦੇ ਵਿੱਚੋਂ ਧੁੰਨੀ ਰਾਹੀਂ ਤੇ ਜਾਂ ਕੋਈ ਬੈਕ ਸਾਈਡ ਪਿੱਠ ਰਾਹੀਂ ਉੱਪਰ ਦੀ, ਕਹਿੰਦੇ ਜਦੋਂ ਦਾ ਮਾਲਸ਼ ਕਰਦੇ ਆ ਫਿਰ ਪਿੱਠ ਤੋਂ ਉੱਪਰਲੇ ਪਾਸੇ ਬੈਕ ਸਾਈਡ, ਇੱਥੋਂ ਬੈਕ ਸਾਈਡ ਤੇ ਉਸ ਥਾਂ ਤੇ ਕਹਿ ਦਿੰਦੇ ਹੈਗੇ ਵੀ ਕੀੜੇ ਬਾਹਰ ਆ ਜਾਂਦੇ ਆ। ਕਦੇ ਵੀ ਪੋਸੀਬਲ ਨਹੀਂ ਹੁੰਦਾ ਗਾ। ਦਵਾਈ ਲਵਾਂਗੇ, ਦਵਾਈਆਂ ਦੇ ਨਾਲ ਅੰਦਰੋਂ ਪੇਟ ਚੋਂ ਲੈਟਰਿਨ ਰਾਹੀਂ ਕੀੜੇ ਬਾਹਰ ਆ ਸਕਦੇ ਹੁੰਦੇ ਆ, ਨਾ ਕਿ ਇਹ ਦੇਸੀ ਇਹੋ ਜਿਹੇ ਢੰਗ ਤਰੀਕਿਆਂ ਨਾਲ। ਐਵੇਂ ਲੋਕਾਂ ਨੂੰ ਗੁੰਮਰਾਹ ਨਾ ਕਰਿਆ ਕਰੋ, ਐਵੇਂ ਫੇਕ ਵੀਡੀਓ ਪਾ ਕੇ ਲੋਕਾਂ ਦਾ ਮਗਜ਼ ਖਰਾਬ ਨਾ ਕਰਿਆ ਕਰੋ। ਹੱਥ ਬੰਨ੍ਹ ਕੇ ਰਿਕੁਐਸਟ ਹੈ, ਜੇ ਕੋਈ ਕੰਮ ਦੀ ਵੀਡੀਓ ਤੁਹਾਡੇ ਕੋਲੇ ਹੁੰਦੀ ਹੈ ਤਾਂ ਉਹੋ ਜਿਹਾ ਕੰਟੈਂਟ ਪਾਓ ਜਿਹਦੇ ਨਾਲ ਹਰ ਇੱਕ ਨੂੰ ਸੇਧ ਮਿਲੇ ਜਾਂ ਬੱਚਿਆਂ ਨੂੰ ਕੋਈ ਨੌਲੇਜ ਮਿਲੇ, ਆਉਣ ਵਾਲੇ ਭਵਿੱਖ ਦੇ ਵਿੱਚ ਕੁਝ ਕਰ ਸਕਣ, ਉਹੋ ਜਿਹੀਆਂ ਕੰਟੈਂਟ ਵੀਡੀਓ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ, ਕਮੈਂਟ ਤੇ ਪੇਜ ਨੂੰ ਕਰ ਲਿਓ ਫੋਲੋ, YouTube ਤੇ ਵੇਖਣ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਵੀਰ Lakha Mann, ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ।